ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ 'ਚ ਮੇਰੇ ਨਾਲ ਸ਼ਾਮਿਲ ਨੇ। ਆਓ ਉਹਨਾਂ ਮਿਲ ਕੇ ਅੱਜ ਦੀਆਂ ਵਿਚਾਰ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਪਹਿਲੀ ਫਰਵਰੀ ਦੋ ਹਜ਼ਾਰ ਸਤਾਰਾਂ, ਵੀਹ ਮਾਘ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ TV eighty-four ਨੂੰ ਦੇਖ ਸਕਦੇ ਹੋ ਰੋਕੂ, ਜਾਦੂ ਬਾਕਸ, ਬੈਲ ਪੰਜ Canada, R C N, Facebook, online streaming, global C P N ਦੀ ਐਪ ਰਾਹੀਂ, ਸਪੈਕਟਰਮ, TV eighty-four ਦੀ ਐਪ ਰਾਹੀਂ ਤੁਸੀਂ TV eighty-four ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਅੱਜ ਆਪਾਂ ਪਹਿਲੇ ਇਸ਼ੂ ਬਾਰੇ ਗੱਲਬਾਤ ਕਰਾਂਗੇ। ਪਹਿਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਅ, ਦੇਖੋ, ਅਸੀਂ ਕੱਲ ਪ੍ਰੋਗਰਾਮ ਨਹੀਂ ਸੀ ਕੀਤਾ ਔਰ ਸਾਡੀ ਇਹ ਚਾਹਨਾ ਸੀ ਕਿ ਜਿਹੜਾ ਪ੍ਰੋਟੈਸਟ ਛੱਬੀ ਜਨਵਰੀ ਨੂੰ ਯੂਨਾਈਟਿਡ ਨੇਸ਼ਨਸ ਦੇ ਬਾਹਰ ਹੋਇਆ ਹੈ, ਉਸ ਨੂੰ ਅਸੀਂ ਦਰਸ਼ਕਾਂ ਤੱਕ ਪਹੁੰਚਾਈਏ।
ਜੀ
ਸੋ ਅੱਠ ਤੋਂ ਨੌਂ ਵਾਲੇ ਸਲੋਟ 'ਚ ਉਹੀ ਪ੍ਰੋਟੈਸਟ ਦੀ ਕਵਰੇਜ ਸੀ ਔਰ ਜਿਸ ਨੂੰ ਸਾਡੇ ਦਰਸ਼ਕਾਂ ਵੱਲੋਂ ਬਹੁਤ ਸਰਾਹਿਆ ਗਿਆ।
ਜੀ
ਬਹੁਤ ਸਾਰੀਆਂ ਨਿੱਜੀ ਕਾਲਾਂ ਵੀ ਆਈਆਂ ਔਰ ਫੇਸਬੁੱਕ ਦੇ ਉੱਤੇ ਮੈਂ ਦੇਖ ਰਿਹਾ ਸੀ ਕਿ ਪੱਚੀ ਹਜ਼ਾਰ ਤੋਂ ਜ਼ਿਆਦਾ ਵਿਊਜ਼ ਪਿਛਲੇ ਆਲਮੋਸਟ ਵੀਹ ਘੰਟੇ 'ਚ ਆਏ ਨੇ, ਦੋ ਸੌ ਚੌਂਤੀ ਕਮੈਂਟ ਨੇ ਔਰ ਦੋ ਸੌ ਇੱਕੀ ਸ਼ੇਅਰਸ ਨੇ।
ਵੈਰੀ ਗੁੱਡ। ਜੀ
ਕਿਉਂਕਿ ਮੈਂ ਸਮਝਦਾ ਵੀ ਜਿੱਥੇ ਪ੍ਰੋਟੈਸਟ ਆਪਣੇ ਆਪ ਦੇ ਵਿੱਚ ਇਸ ਗੱਲ ਦਾ ਸਬੂਤ ਹੈ ਕਿ ਅੰਗੂਠਾ ਲਾਇਆ ਨਹੀਂ ਜਿਨ੍ਹਾਂ ਬੇਦਾਵਿਆਂ ਤੇ, ਸਿੰਘ ਅਜੇ ਵੀ ਕਈ ਹਜ਼ਾਰ ਜਿਉਂਦੇ, ਕਿ ਭਾਈ ਬੇਸ਼ੱਕ ਬਾਦਲ ਬ੍ਰਾਂਡ, ਕਾਂਗਰਸ ਬ੍ਰਾਂਡ ਔਰ ਦੂਸਰੇ ਭਾਰਤ ਮਾਤਾ ਦੀ ਜੈ ਵਾਲਿਆਂ ਨੇ ਅੰਗੂਠੇ ਲਾ ਦਿੱਤੇ ਹੋਣ ਬੇਦਾਵਿਆਂ ਤੇ, ਪਰ ਬਾਹਰ ਜਾਗਦੀ ਜ਼ਮੀਰਾਂ ਵਾਲੇ ਸਿੰਘ ਸਿੰਘਣੀਆਂ ਨੇ ਜਿਹੜੇ ਕਿ ਸਟੇਟ ਤੇ ਮਾਈਟ ਨੂੰ ਚੈਲੰਜ ਕਰ ਰਹੇ ਨੇ।
ਜੀ
ਔਰ ਦੂਸਰੀ ਖੂਬਸੂਰਤੀ ਪ੍ਰੋਟੈਸਟ ਦੀ ਸੀ ਕਿ ਜਿਵੇਂ ਜਿਸ ਅਪਣੱਤ ਨਾਲ ਸਾਡੇ ਕਸ਼ਮੀਰੀ ਭਰਾ ਸਾਡੇ ਨਾਲ ਸ਼ਾਮਲ ਹੋਏ ਔਰ ਜਿਵੇਂ ਉਹਨਾਂ ਨੇ ਖੁੱਲ੍ਹ ਕੇ ਹਮਾਇਤ ਕੀਤੀ, ਭਾਵੇਂ ਪ੍ਰੋਟੈਸਟ ਤਾਂ ਅਸੀਂ ਅੱਗੇ ਵੀ ਕਾਮਨ ਕਰਦੇ ਹਾਂ, ਪਰ ਇਸ ਵਾਰ ਮੈਂ ਇੱਕ ਖਾਸ ਜ਼ੁੰਬਸ਼, ਇੱਕ ਖਾਸ ਐਂਥੂਸੀਆਜ਼ਮ ਔਰ ਇੱਕ ਅਪਣੱਤ ਜਿਹੜੀ ਦੋਨੋਂ ਪਾਸਿਆਂ ਤੋਂ ਹੀ ਬੜੀ ਵਿਜ਼ੀਬਲ ਸੀ।
ਬੋਲੇ ਜੀ
ਔਰ ਅਸੀਂ ਜਿਹੜਾ ਦਰਸ਼ਕਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਕਾਫੀ ਪੋਜ਼ਿਟਿਵ ਫੀਡਬੈਕ ਦਿੱਤੀ।
ਜੀ
ਹੁਣ ਚੱਲੀਏ ਆਪਣੀ ਧਰਤੀ Punjab ਵੱਲ, ਕਿਉਂਕਿ ਪਿਛਲੇ ਸਮੇਂ 'ਚ ਡੋਨਲਡ ਟਰੰਪ ਦੀ ਕਾਰਗੁਜ਼ਾਰੀ ਜਿਸ ਕਿਸਮ ਦੀ ਰਹੀ ਕਿ ਸਾਡਾ ਕਾਫੀ ਫੋਕਸ ਇੰਟਰਨੈਸ਼ਨਲ ਪੋਲਿਟਿਕਸ ਤੇ ਔਰ ਖਾਸ ਤੌਰ ਤੇ ਅਮਰੀਕਾ ਵਿਚਲੀ ਹੋ ਰਹੀ ਜਿਹੜੀ ਇਹ ਆਰਡੀਨੈਂਸਿਸ ਦੇ ਨਾਲ ਤਬਦੀਲੀ ਹੈ, ਇਹਦੇ ਵੱਲ ਰਿਹਾ। ਫਿਰ ਸਾਡੇ ਕਈ ਦਰਸ਼ਕ ਕਈ ਵਾਰ ਥੋੜ੍ਹਾ ਜਿਹਾ ਗਿਲਾ ਵੀ ਕਰਦੇ ਨੇ ਕਿ ਜੀ ਤੁਸੀਂ Punjab ਬਾਰੇ, ਚੋਣਾਂ ਬਾਰੇ ਜਾਂ ਦੂਸਰੇ 'ਚ ਨਹੀਂ ਕਹਿੰਦੇ।
ਚੋਣਾਂ ਬਾਰੇ ਕੁਝ ਨਹੀਂ ਬੋਲਦੇ
ਪਰ ਸਾਨੂੰ ਇਹ ਲੱਗਦਾ ਹੁੰਦਾ ਕਿ ਵੀ ਮੈਂ ਮੇਰਾ ਇਹ ਹਮੇਸ਼ਾ ਹੀ ਜਵਾਬ ਹੁੰਦਾ ਕਿ ਜੇ ਤੁਸੀਂ ਧਿਆਨ ਨਾਲ ਇਹਨਾਂ ਪ੍ਰੋਗਰਾਮਾਂ ਨੂੰ ਦੇਖਦੇ ਹੋ ਜਾਂ ਸੁਣਦੇ ਹੋ ਤਾਂ ਫਿਰ ਤੁਹਾਨੂੰ ਇਹ ਭੁਲੇਖਾ ਨਹੀਂ ਹੋਣਾ ਚਾਹੀਦਾ ਵੀ ਸਾਡੀ ਇਸ ਦੇ ਉੱਤੇ ਪੋਜੀਸ਼ਨ ਕੀ ਹੈ।
ਜੀ।
ਪਰ ਇਹਦੇ ਬਾਵਜੂਦ ਇਹ ਨਹੀਂ ਹੈ, ਸਾਡੇ eyes and ears on the ground ਨੇ, ਉੱਥੇ ਜੋ ਡਿਵੈਲਪਮੈਂਟਸ ਹੋ ਰਹੀਆਂ ਹਰ ਮਿੰਟ ਦੀ, ਹਰ ਪਲ ਦੀ, ਉਸ ਦੇ ਨਾਲ ਅਸੀਂ ਜੁੜੇ ਹੋਏ ਹਾਂ। ਔਰ ਇਹ ਗੱਲ ਜਦੋਂ ਅਸੀਂ ਪਿਛਲੇ ਦਿਨਾਂ 'ਚ ਇੱਕ ਦਿਨ ਇਹ ਜ਼ਿਕਰ ਕੀਤਾ ਸੀ ਕਿ ਕਿਸੇ ਸਿਆਣੇ ਸ਼ਾਇਦ ਅਮਰੀਕਨ ਕਿਸੇ ਪ੍ਰੈਜ਼ੀਡੈਂਟ ਨੂੰ ਕਿਸੇ ਨੇ ਕੋਟ ਕੀਤਾ ਸੀ ਜਾਂ ਕਿਸੇ ਹੋਰ ਦਾ, ਕਿ ਸਿਆਸਤ ਹੁਣ ਅਕਸਰ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਪ੍ਰੋਸਟੀਟਿਊਸ਼ਨ ਹੈ ਦੁਨੀਆ ਦਾ ਸਭ ਤੋਂ ਪੁਰਾਣਾ ਪੇਸ਼ਾ ਹੈ ਇਹ ਅਕਸਰ, ਤੇ ਉਹਦੇ 'ਚ ਉਹਨੇ ਕਿਹਾ ਸੀ ਕਿ ਜੇ ਇਸ ਤੋਂ ਨੈਕਸਟ ਕਹਿਣਾ ਤੇ ਉਹ ਪੋਲੀਟੀਸ਼ੀਅਨ ਨੇ, ਸਿਆਸੀ ਲੋਕ ਨੇ, ਕਿਉਂਕਿ ਇਹਨਾਂ ਦਾ ਉਹਨਾਂ ਨਾਲੋਂ ਵੀ ਜਿਹੜਾ ਉਹ ਤਾਂ ਸ਼ਾਇਦ ਕਈਆਂ ਦੀ ਮਜਬੂਰੀ ਹੁੰਦੀ ਹੋਏ ਆਪਣੀ ਜਿਹੜਾ ਆਪਣੇ ਆਪ ਨੂੰ ਜਿਹੜਾ ਉਹਦੀ ਆਪਣੇ ਜੀਵਨ ਨੂੰ ਦੀ ਪਾਲਣਾ ਪੋਸ਼ਣਾ ਲਈ, ਪਰ ਪੋਲੀਟੀਸ਼ੀਅਨਸ ਤੋਂ ਵੱਡਾ ਔਰ ਗੰਦਾ ਹੋਰ ਕੋਈ ਨਹੀਂ ਹੋ ਸਕਦਾ ਔਰ ਇਹਨਾਂ ਦਾ ਪ੍ਰੋਫੈਸ਼ਨ ਉਹਨਾਂ ਨਾਲੋਂ ਵੀ ਬਦਤਰ ਹੈ।
ਜੀ ਜੀ।
ਔਰ ਫਿਰ ਵੀ ਜਦੋਂ ਅਸੀਂ ਸਿੱਖੀ ਦੀ ਗੱਲ ਕਰਦੇ ਹਾਂ, ਅਸੀਂ ਅਕਸਰ ਮੀਰੀ ਪੀਰੀ ਦੀ ਗੱਲ ਕਰਦੇ ਹਾਂ, ਦਰਬਾਰ ਸਾਹਿਬ ਅਕਾਲ ਤਖਤ ਦਾ ਜ਼ਿਕਰ, ਔਰ ਇਹ ਸਾਡੇ ਬਹੁਤੇ ਕਥਾਵਾਚਕ ਔਰ ਸਪੀਕਰਸ ਇਹ ਕਹਿਣਗੇ ਕਿ ਜੀ ਚੁਰਾਸੀ ਕਦਮਾਂ ਦੀ ਵਿੱਥ ਤੇ ਹਰਮੰਦਰ ਸਾਹਿਬ ਤੋਂ ਅਕਾਲ ਤਖਤ ਹੈ, ਔਰ ਅਕਾਲ ਤਖਤ ਇਵੇਂ ਜਿਹੜਾ ਟੈਕਨੀਕਲੀ ਪੋਜੀਸ਼ਨਡ ਹੈ ਕਿ ਜਿਹੜਾ ਅਕਾਲ ਤਖਤ ਤੇ ਬੈਠਾ ਹੈ ਉਹ ਮੂੰਹ ਕਰੇ ਤਾਂ ਉਹਨੂੰ ਦਰਬਾਰ ਸਾਹਿਬ ਨਜ਼ਰ ਆਉਂਦਾ, ਪਰ ਦਰਬਾਰ ਸਾਹਿਬ 'ਚ ਬੈਠੇ ਨੂੰ ਅਕਾਲ ਤਖਤ ਨਜ਼ਰ ਨਹੀਂ ਆਉਂਦਾ। ਅਕਸਰ ਕਿਹਾ ਜਾਂਦਾ ਇਹ ਦੱਸਣ ਦੇ ਲਈ ਕਿ ਅਕਾਲ ਤਖਤ ਸਾਡੀ ਰਾਜਨੀਤੀ ਦਾ, ਸਾਡੀ ਸਿਆਸਤ ਦਾ, ਸਾਡੇ ਟੈਂਪੋਰਲ ਵਰਲਡ ਦਾ, ਸਾਡੇ ਮੀਰੀ ਦਾ ਹੈੱਡਕੁਆਟਰ ਹੈ, ਸੀਟ ਹੈ।
ਜੀ।
ਲੇਕਿਨ ਜਿਹੜਾ ਇਸ ਅਕਾਲ ਤਖਤ ਤੇ ਬੈਠੇਗਾ ਉਹਦਾ ਮੂੰਹ ਦਰਬਾਰ ਸਾਹਿਬ ਵੱਲ ਹੋਣ ਦਾ ਮਤਲਬ ਇਹ ਹੈ ਕਿ ਉਹ ਧਰਮ ਵੱਲ ਪਿੱਠ ਨਹੀਂ ਕਰੇਗਾ, ਕਿਉਂਕਿ ਜਿਹੜੀ ਸਿੱਖਾਂ ਦੀ ਸਿਆਸਤ ਹੈ ਜਾਂ ਸਿੱਖੀ ਦਾ ਜਿਹੜਾ ਮੀਰੀ ਤੇ ਪੀਰੀ ਜਾਂ ਭਗਤੀ ਜਾਂ ਸ਼ਕਤੀ ਦਾ ਕਨਸੈਪਟ ਹੈ, ਉਹ ਜਿਹੜਾ ਹੈ ਉਹ ਧਰਮ ਦੇ ਨਾਲ ਜੁੜਿਆ ਹੋਇਆ ਹੈ ਕਿ ਅਲਟੀਮੇਟਲੀ ਅਸੀਂ ਸਿਆਸਤ ਇਸ ਲਈ ਕਰਨੀ ਹੈ ਜਾਂ ਮੀਰੀ ਇਸ ਲਈ ਧਾਰਨ ਕੀਤੀ ਹੈ ਤਾਂ ਕਿ ਪੀਰੀ ਦੀਆਂ ਵੈਲਿਊਜ਼ ਜਿਹੜੀਆਂ ਨੇ ਉਹ ਕਾਇਮ ਰਹਿ ਸਕਣ।
ਜੀ।
ਨਹੀਂ ਤਾਂ ਮੂਲ ਮਨੋਰਥ ਜੀਵਨ ਦਾ ਤਾਂ ਜਿਹੜਾ ਅਸੀਂ ਬਾਣੀ 'ਚ ਰੋਜ਼ਾਨਾ ਪੜ੍ਹਦੇ ਹਾਂ ਰਹਿਰਾਸ ਸਾਹਿਬ ਦੇ ਵਿੱਚ, ਭਈ ਪ੍ਰਾਪਤ ਮਾਨੁਖ ਦੇ ਹੁਰੀਐ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਐ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਮਾਨੁਖ ਦੇ ਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕੀਤੇ ਨਾ ਕਾਮ, ਮਿਲ ਸਾਧ ਸੰਗ ਭਜ ਕੇਵਲ ਨਾਮ।
ਕਿ ਅਲਟੀਮੇਟਲੀ ਜੀਵਨ ਦਾ ਮਨੋਰਥ ਜਿਹੜਾ ਹੈ, ਜੀਵਨ ਦਾ ਮਕਸਦ ਉਹ ਰੱਬ ਨੂੰ ਮਿਲਣਾ ਹੈ, ਰੱਬ ਦੇ ਨਾਲ ਪਿਆਰ ਕਰਨਾ ਹੈ ਔਰ ਰੱਬ ਦੀ ਯਾਦ ਦੇ ਵਿੱਚ ਜੀਵਨ ਨੂੰ ਬਸਰ ਕਰਨਾ।
ਜੀ।
ਹੁਣ ਉਹ ਸਾਡੀ ਧਰਮੀ ਸਿਆਸਤ, ਸਾਡਾ ਉਹ ਅਕਾਲ ਤਖਤ, ਜਿਹੜਾ ਬੇਸ਼ੱਕ ਅਕਾਲ ਤਖਤ ਗੁਰੂ ਪੰਥ ਦੀ ਸੋਵਰਨਿਟੀ ਨੂੰ ਰਿਪਰੈਜ਼ੈਂਟ ਕਰਦਾ ਹੈ, ਪਰ ਅਕਾਲ ਤਖਤ ਉਸ ਤਖਤ ਵਾਂਗ ਹੈ ਜਿਸ ਦੇ ਸਾਹਮਣੇ ਕੋਈ ਵੀ ਅਰਜ਼ੋਈ ਕਰ ਸਕਦਾ ਹੈ, ਕੋਈ ਵੀ ਫਰਿਆਦ ਕਰ ਸਕਦਾ ਹੈ। ਔਰ ਇਹ ਵੀ ਸਾਡੀ ਸਿਆਸਤ ਦਾ ਹਿੱਸਾ ਹੈ ਕਿ ਜਿੱਥੇ ਅਸੀਂ ਆਊਟਰੀਚ, ਸਰਬੱਤ ਦੇ ਭਲੇ ਦੀ ਗੱਲ, ਔਰ ਅਕਸਰ ਜਦੋਂ ਅਸੀਂ ਅਕਾਲ ਤਖਤ ਦੀ ਉਸ ਇੰਪੋਰਟੈਂਸ ਦੀ ਗੱਲ ਕਰਦੇ ਹਾਂ ਤਾਂ ਫਿਰ ਇੱਕ ਉਦਾਹਰਨ ਅਠਾਰ੍ਹਵੀਂ ਸਦੀ ਦੀ ਦਿੱਤੀ ਜਾਂਦੀ ਹੈ ਕਿ ਕਿਵੇਂ ਕਸੂਰ ਦਾ ਹਾਕਮ ਉਸਮਾਨ ਖਾਨ ਇੱਕ ਪੰਡਤ ਦੀ ਪੰਡਤਾਣੀ ਲੈ ਗਿਆ ਖੋਹ ਕੇ, ਔਰ ਉਹ ਜਿਹੜਾ ਆ ਕੇ ਪੰਡਤ ਅਕਾਲ ਤਖਤ ਦੇ ਉੱਤੇ ਉਸਨੇ ਫਰਿਆਦ ਕੀਤੀ, ਔਰ ਉਦੋਂ ਕਿਸੇ ਮੁਹਿੰਮ ਤੋਂ ਸਿੰਘ ਮੁੜੇ ਸਨ ਭੁੱਖੇ ਭਾਣੇ, ਔਰ ਉਹਨੇ ਕਿਹਾ ਕਿ ਜੀ ਮੈਂ ਇੱਥੇ ਆ ਕੇ ਫਰਿਆਦੀ ਹੋਇਆ, ਮੇਰੀ ਪੰਡਤਾਣੀ ਲੈ ਗਿਆ ਉਸਮਾਨ ਖਾਨ ਔਰ ਉਹ ਵਾਪਸ ਦਵਾਓ।
ਜੀ।
ਔਰ ਜਿਵੇਂ ਸਾਡੀ ਪਰੰਪਰਾ ਦੱਸਦੀ ਹੈ ਕਿ ਹਾਲਾਂ ਕਸੂਰ ਬਹੁਤ ਪਾਵਰਫੁਲ ਐਂਟੀਟੀ ਸੀ, ਉਹਨਾਂ ਦੀ ਬਹੁਤ ਜ਼ਿਆਦਾ ਸਟਰੈਂਥ ਸੀ ਲੇਕਿਨ ਕਿਉਂਕਿ ਕਿਸੇ ਨੇ ਆ ਕੇ ਪੁਕਾਰ ਕੀਤੀ ਔਰ ਉਹਨਾਂ ਸਿੰਘਾਂ ਨੇ ਗੁਰਮਤਾ ਕਰਕੇ ਫੌਰਨ ਕਸੂਰ ਦੇ ਉੱਤੇ ਜਿਹੜਾ ਹਮਲਾ ਕਰਨ ਦਾ ਫੈਸਲਾ ਲਿਆ, ਹਾਲਾਂਕਿ ਉਹਦੇ 'ਚ ਕਾਫੀ ਜਾਨੀ ਨੁਕਸਾਨ ਵੀ ਹੋਇਆ, ਪਰ ਉਹਨਾਂ ਨੇ ਉਸ ਦੇ ਮਹਿਲ ਦੇ ਵਿੱਚ ਵੜ ਕੇ ਉਸ ਬੀਬੀ ਨੂੰ ਲਿਆ ਕੇ ਤੇ ਪੰਡਤ ਦੇ ਹਵਾਲੇ ਕੀਤਾ।
ਜੀ। ਜੀ।
ਹੁਣ ਇੱਕ ਪਾਸੇ ਤਾਂ ਅਕਾਲ ਤਖਤ ਦਾ ਇਹ ਬਿਰਦ ਹੈ, ਤੇ ਜੇ ਅਸੀਂ ਵੀਹਵੀਂ ਸਦੀ 'ਚ ਦੇਖੀਏ ਕਿ ਅਕਾਲ ਤਖਤ ਦੀ ਅਹਿਮੀਅਤ, ਅਕਾਲ ਤਖਤ ਦੀ ਸ਼ਾਨ ਦੇ ਲਈ, ਆਨ ਦੇ ਲਈ, ਜੇ ਅਠਾਰ੍ਹਵੀਂ ਸਦੀ 'ਚ ਬਾਬਾ ਗੁਰਬਖਸ਼ ਸਿੰਘ, ਬਾਬਾ ਦੀਪ ਸਿੰਘ ਸ਼ਹੀਦ ਔਰ ਦੂਸਰਿਆਂ ਦੀ ਸ਼ਹਾਦਤ ਦੀ ਅਸੀਂ ਗੱਲ ਕਰਦੇ, ਤੇ ਜੂਨ ਦੇ ਪਹਿਲੇ ਹਫ਼ਤੇ ਜਿਵੇਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ ਔਰ ਉਹਨਾਂ ਦੇ ਦਰਜਨਾਂ ਸਾਥੀਆਂ ਨੇ ਅਕਾਲ ਤਖਤ ਦੀ ਆਨ ਸ਼ਾਨ ਲਈ ਜੂਝ ਕੇ ਸ਼ਹੀਦੀਆਂ ਪਾਈਆਂ।
ਜੀ।
ਔਰ ਵੀਹਵੀਂ ਸਦੀ ਦੇ ਵਿੱਚ ਵੀ ਇਹ ਮੈਸੇਜ ਦਿੱਤਾ ਹੈ ਕਿ ਜਿਹੜਾ ਅਕਾਲ ਤਖਤ ਸਤਾਰ੍ਹਵੀਂ ਸਦੀ ਜਿਹਦੀ ਨੀਂਹ ਗੁਰੂ ਹਰਗੋਬਿੰਦ ਸਾਹਿਬ ਨੇ ਰੱਖੀ ਹੋਈ ਹੈ, ਦੁਨੀਆ ਦੇ ਜਿਹੜੇ ਤਖਤ ਨੇ ਉਹ ਆਉਣ ਜਾਣ ਵਾਲੇ ਨੇ, ਪਰ ਇਹ ਅਕਾਲ ਦਾ ਤਖਤ ਹੈ, ਥਰੋਨ ਆਫ ਦਾ ਇਮੋਰਟਲ, ਮੌਤ ਦੇ ਘੇਰੇ 'ਚ ਨਹੀਂ ਆਉਂਦਾ।
ਜੀ।
ਔਰ ਇਸ ਅਕਾਲ ਤਖਤ ਦੇ ਉੱਤੇ ਕੋਈ ਵੀ ਫਰਿਆਦੀ ਹੋ ਸਕਦਾ। ਇਹ ਸੱਚ, ਹੱਕ, ਇਨਸਾਫ ਦਾ ਤਖਤ ਹੈ। ਔਰ ਜਦੋਂ ਇਹ ਤਖਤ ਦੀ ਸਾਜਨਾ ਹੋਈ, ਦਿੱਲੀ ਤਖਤ ਤੋਂ ਇਸ ਨੂੰ ਦੋ ਫੁੱਟ ਉੱਚਾ ਰੱਖਿਆ ਗਿਆ ਸੀ।
ਜੀ।
ਔਰ ਅਕਾਲ ਤਖਤ ਅਠਾਰ੍ਹਵੀਂ ਸਦੀ 'ਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਅਸੀਂ ਦੇਖਦੇ ਹਾਂ ਰੈਲਿੰਗ ਪੁਆਇੰਟ ਜੇ ਬਣਿਆ ਤੇ ਸਾਡਾ ਅਕਾਲ ਤਖਤ ਸੀ, ਉੱਥੇ ਹੀ ਪੰਥ ਇਕੱਠਾ ਹੁੰਦਾ, ਉੱਥੋਂ ਹੀ ਮਤਾ ਲਾਹੌਰ ਫਤਿਹ ਕਰਨ ਦਾ, ਦਿੱਲੀ ਫਤਿਹ ਕਰਨ ਦਾ, ਮੁਗਲਾਂ ਨਾਲ ਕਿਵੇਂ ਡੀਲ ਕਰਨਾ ਹੈ, ਅਫਗਾਨਾਂ ਨਾਲ ਕਿਵੇਂ ਕਰਨਾ ਹੈ।
ਜੀ।
ਔਰ ਵੀਹਵੀਂ ਸਦੀ 'ਚ ਤੱਕ ਵੀ ਅਸੀਂ ਦੇਖਦੇ ਹਾਂ ਕਿ ਅਕਾਲੀ ਦਲ ਦਾ ਇਤਿਹਾਸ ਹੀ ਜਿਹੜਾ, ਅਕਾਲੀ ਦਲ ਦਾ ਇਕੱਠ ਪਹਿਲਾਂ ਅਕਾਲ ਤਖਤ ਤੇ ਹੀ ਹੁੰਦਾ, ਜਿੱਥੋਂ ਸ਼ੁਰੂਆਤ ਹੁੰਦੀ ਹੈ, ਇੱਥੋਂ ਹੀ ਅਰਦਾਸਾਂ ਸੋਧ ਕੇ ਜਿਹੜੇ ਨੇ ਗੁਰਦੁਆਰੇ, ਉਹ ਭਾਵੇਂ ਨਰੈਣੂ ਹੋਏ ਔਰ ਦੂਜਾ ਗੁਰੂ ਕਾ ਬਾਗ ਹੋਏ, ਜੈਤੋ ਦਾ ਮੋਰਚਾ ਹੋਏ, ਔਰ ਫਿਰ ਸੰਤਾਲੀ ਤੋਂ ਬਾਅਦ ਪੰਜਾਬੀ ਸੂਬੇ ਦੇ ਮੋਰਚੇ ਤੋਂ ਲੈ ਕੇ ਧਰਮਯੁੱਧ ਮੋਰਚੇ ਤੱਕ ਇਹ ਅਕਾਲ ਤਖਤ ਔਰ ਗੁਰੂ ਪੰਥ ਦੀ ਯੂਨੀਕ ਉਹ ਜਿਹੜੀ ਡਾਕਟਰੀਨ ਹੈ ਮੀਰੀ ਪੀਰੀ ਦੀ, ਜਿਹਦੇ ਥੱਲੇ ਗੁਰੂ ਪੰਥ ਅਕਾਲ ਤਖਤ ਤੇ ਇਕੱਠਾ ਹੋ ਕੇ ਜਿਹੜਾ ਪੰਥ ਫੈਸਲਾ ਕਰਦਾ ਹੈ, ਜਿਸ ਨੂੰ ਅਸੀਂ ਹੁਕਮਨਾਮਾ ਜਾਂ ਗੁਰਮਤਾ ਕਹਿੰਦੇ ਹਾਂ, ਉਹ ਕਿਵੇਂ ਹਰ ਇੱਕ ਤੇ ਬਾਈਂਡਿੰਗ ਹੁੰਦਾ ਹੈ, ਇਹ ਸਾਡੇ ਸਾਹਮਣੇ ਹੈ ਕਿ ਜੇ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਨਰਕਧਾਰੀਆਂ ਨੇ ਅੰਮ੍ਰਿਤਸਰ ਸ਼ਹਿਰ 'ਚ ਵਿਸਾਖੀ ਵਾਲੇ ਦਿਨ ਤੇਰਾਂ ਸਿੰਘ ਸ਼ਹੀਦ ਕੀਤੇ ਸਨ, ਸ਼ਹੀਦ ਭਾਈ ਫੌਜਾ ਸਿੰਘ ਤੇ ਉਹਨਾਂ ਦੇ ਸਾਥੀ, ਤੇ ਫਿਰ ਦਸ ਜੂਨ ਨੂੰ ਹੀ ਜਿਹੜਾ ਇਹ ਅਕਾਲ ਤਖਤ ਸਾਹਿਬ ਤੋਂ ਗੁਰੂ ਪੰਥ ਨੇ ਵਿਚਾਰ ਕਰਕੇ ਇੱਕ ਪ੍ਰੋਪਰ ਸਿਸਟਮ ਰਾਹੀਂ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀ ਕਿ ਭਾਈ ਇਹ ਸਿੱਖ ਨਹੀਂ ਨੇ ਨਰਕਧਾਰੀ ਔਰ ਇਹਨਾਂ ਦੇ ਵਧਣ ਫੁੱਲਣ ਨੂੰ, ਪ੍ਰਫੁੱਲਤ ਹੋਣ ਨੂੰ ਹਰ ਹੀਲੇ ਰੋਕਿਆ ਜਾਏ, ਤੇ ਫਿਰ ਉਸੇ ਹੁਕਮਨਾਮੇ ਤੇ ਅਮਲ ਕਰਦੇ ਆ ਉਸ ਨਰਕਧਾਰੀ ਬਾਬੇ ਨੂੰ ਔਰ ਦੂਸਰਿਆਂ ਨੂੰ ਕਿਵੇਂ ਸਿੰਘਾਂ ਨੇ ਸਜ਼ਾ ਯਾਫਤਾ ਕੀਤਾ।
ਜੀ। ਜੀ।
ਔਰ ਕਦੇ ਕਿਸੇ ਦਾ ਇਹ ਹੌਸਲਾ ਨਹੀਂ ਸੀ ਪਿਆ ਜਾਂ ਪੈਂਦਾ। ਉਹ ਬੇਸ਼ੱਕ ਉਸ ਪੀਰੀਅਡ ਦੇ ਕਾਂਗਰਸੀ ਵੀ ਸਨ, ਕਿਉਂਕਿ ਜਦੋਂ ਅਕਾਲ ਤਖਤ ਦਾ ਹੁਕਮਨਾਮਾ ਆ ਜਾਂਦਾ ਸੀ ਜਾਂ ਅਕਾਲ ਤਖਤ ਆ ਜਾਂਦਾ ਸੀ, ਫਿਰ ਭਾਵੇਂ ਦੂਸਰੀਆਂ ਪਾਰਟੀਆਂ 'ਚ ਬੈਠੇ ਵੀ ਨੇ, ਉਹ ਇਹ ਕਹਿੰਦੇ ਸੀ ਕਿ ਜੀ ਨਹੀਂ, ਇੱਥੇ ਅਸੀਂ ਜਿਹੜਾ ਇਹ ਹੁਣ ਸਾਡੇ ਧਰਮ ਦਾ ਮਾਮਲਾ ਹੈ ਔਰ ਇੱਥੇ ਅਸੀਂ ਅਕਾਲ ਤਖਤ ਨੂੰ ਡਿਫਾਈ ਨਹੀਂ ਕਰ ਸਕਦੇ।
ਜੀ। ਜੀ।
ਔਰ ਜੂਨ ਚੁਰਾਸੀ 'ਚ ਭਾਵੇਂ ਜ਼ੈਲ ਸਿੰਘ ਫੌਜਾਂ ਦਾ ਵੀ ਕਮਾਂਡਰ ਇਨ ਚੀਫ ਸੀ, ਪ੍ਰੈਜ਼ੀਡੈਂਟ ਸੀ, ਬਿਲਕੁਲ ਬੇਗੈਰਤ, ਟੁੱਥਲੈਸ, ਗਟਲੈਸ, ਸਪਾਈਨਲੈਸ ਮੈਨ, ਲੇਕਿਨ ਜਦੋਂ ਪਹਿਲਾ ਇਕੱਠ ਗੁਰਦੁਆਰਾ ਸ਼ਹੀਦਾਂ 'ਚ ਹੋਇਆ ਔਰ ਜ਼ੈਲ ਸਿੰਘ ਔਰ ਬੂਟਾ ਸਿੰਘ ਨੂੰ ਤਨਖਾਹੀਆ ਐਲਾਨਿਆ ਗਿਆ, ਤੇ ਉਹਨੇ ਵੀ ਭਾਵੇਂ ਉਹ ਡਰਾਮੇਬਾਜ਼ੀ ਕੀਤੀ ਆਪਣੇ ਤਰਲੋਚਨ ਸਿੰਘ ਨਾਲ ਜਿਹੜਾ ਪੀਏ ਰੱਖਿਆ ਸੀ ਉਹਦੇ ਰਾਹੀਂ, ਲੇਕਿਨ ਉਹ ਵੀ ਅਕਾਲ ਤਖਤ ਤੇ ਆ ਕੇ ਜਿਹੜਾ ਉਹ ਪੇਸ਼ ਹੋਇਆ ਪ੍ਰੈਜ਼ੀਡੈਂਟ ਹੁੰਦਿਆਂ ਵੀ।
ਜੀ।
ਔਰ ਉਹਨੇ ਜਿਹੜਾ ਉਹ ਸਾਰੇ ਪੀਰੀਅਡ 'ਚ, ਹਾਲਾਂ ਉਦੋਂ ਇਹ ਡਿਬੇਟ ਸੀ ਜੀ ਦੋ ਨੇ ਇਹ ਦਿੱਲੀ ਤਖਤ ਪ੍ਰੈਜ਼ੀਡੈਂਟ ਉੱਥੇ ਜਾਏਗਾ, ਪਰ ਉਹਨੇ ਕਿਹਾ ਕਿ ਨਹੀਂ, ਹਾਲਾਂਕਿ ਉਹ ਪਹਿਲਾਂ ਹੀ ਸੈੱਟ ਸੈਟਅਪ ਸੀ ਕਿ ਕਿਵੇਂ ਮਾਫ ਕਰਨਾ, ਪਰ ਅੱਜ ਉਹ ਦਿਨ ਨੇ ਜਦੋਂ ਕਿ ਸਾਡਾ ਸਿਰ ਸ਼ਰਮ ਦੇ ਨਾਲ ਝੁਕਦਾ ਕਿ ਕਿਵੇਂ ਉਹ ਅਕਾਲੀ ਦਲ ਜਿਹੜੇ ਆਪਣੇ ਆਪ ਨੂੰ ਸ਼ਹੀਦਾਂ ਦੀ ਪਾਰਟੀ ਔਰ ਉਸ ਅਕਾਲ ਤਖਤ ਦੇ ਵਿਰਸੇ ਔਰ ਦੇ ਵਾਰਸ ਕਹਾਉਂਦੇ ਸਨ ਔਰ ਪੰਥ ਦੇ ਨਾਂ ਤੇ ਜਿਨ੍ਹਾਂ ਨੇ ਸੱਤਾ ਦਾ ਆਨੰਦ ਮਾਣਿਆ ਪਿਛਲੇ ਪੰਜਾਹ ਸਾਲ ਚ ਉੱਨੀ ਸੌ ਛਿਆਹਠ ਤੋਂ ਲੈ ਕੇ ਲਗਾਤਾਰਤਾ ਨਾਲ ਪੰਜ ਵਾਰ ਇਹ ਬੇਗੈਰਤ ਪ੍ਰਕਾਸ਼ ਬਾਦਲ ਜਿਹੜਾ, ਹੁਣ ਤਾਂ ਇਹਨਾਂ ਦੇ ਨਾਂ ਨਹੀਂ ਤਾਂ ਮੈਂ ਆਮ ਤੌਰ ਤੇ ਸਿੰਘ ਸ਼ਬਦ ਕਿਸੇ ਨਾਲੋਂ ਨਹੀਂ ਕੱਟਦਾ, ਮੈਂ ਸਮਝਦਾ ਵੀ ਇਹ, ਪਰ ਹੁਣ ਜੋ ਕਰਤੂਤ ਕਾਰਾ ਉਹਨਾਂ ਨੇ ਅੱਜ ਕੀਤਾ, ਜੋ ਅੱਜ ਮੀਡੀਆ 'ਚ ਆਇਆ, ਉਸ ਤੋਂ ਬਾਅਦ ਇਹਨਾਂ ਦੇ ਨਾਂ ਨਾਲ ਇਹ ਸਿੰਘ ਲਵਾਉਣ ਦੇ ਹੱਕਦਾਰ ਨਹੀਂ ਨੇ।
ਜੀ। ਜੀ। ਜੀ।
ਔਰ ਜਿਸ ਤਰੀਕੇ ਨਾਲ ਇਹਨਾਂ ਨੇ ਅਕਾਲ ਤਖਤ ਨੂੰ ਡਿਫਾਈ ਕੀਤਾ, ਸਿੱਖ ਪੰਥ ਨੂੰ ਡਿਫਾਈਡ ਕੀਤਾ, ਸਿੱਖੀ ਵੈਲਿਊਜ਼ ਵੱਲ ਪਿੱਠ ਕੀਤੀ ਹੈ, ਇਹ ਹੁਣ ਪੰਥ ਇਹਨਾਂ ਨੂੰ ਕੀ ਸਜ਼ਾ ਦੇਗਾ? ਚੋਣਾਂ ਜਿੱਤਣਾ ਹਾਰਨਾ ਇਹ ਤਾਂ ਬਹੁਤ ਛੋਟੀ ਸਜ਼ਾ ਹੋਏਗੀ, ਇਹ ਤਾਂ ਹਰ ਹਾਲਤ 'ਚ ਹਾਰਨੇ ਹੀ ਚਾਹੀਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ।
ਲੇਕਿਨ ਗੱਲ ਇੱਥੇ ਮੁੱਕਣ ਵਾਲੀ ਨਹੀਂ ਹੈ, ਕਿਉਂਕਿ ਇਹਨਾਂ ਨੂੰ ਇਹ ਹੋਏਗਾ ਜੀ ਅੱਗੇ ਕੀ ਹੈ, ਜੇ ਮਲੂਕੇ ਨੇ ਜਾ ਕੇ ਉੱਥੇ ਨਕਲੀ ਅਰਦਾਸ ਕੀਤੀ, ਦੂਜਾ ਹੋਇਆ ਦੋ ਦਿਨ ਭਾਂਡੇ ਮਾਂਜ ਲਿਆ ਜੀ, ਕਿਉਂਕਿ ਇਹ ਐਵੇਂ ਨਹੀਂ ਹੈ ਵੀ ਅਕਾਲ ਤਖਤ ਦੇ ਇਹਦੇ ਬਾਵਜੂਦ ਕਿ ਸੰਗਤ ਨੇ ਨਕਾਰਿਆ ਇਹਨਾਂ ਜਾਲੀ ਜਥੇਦਾਰਾਂ ਨੂੰ ਵੀ ਉਹਨਾਂ ਨੇ ਨਵੇਂ ਨਹੀਂ ਥਾਪੇ ਹੈ ਜਾਂ ਕੋਈ ਕੰਸੈਂਸਸ ਕ੍ਰੀਏਟ ਨਹੀਂ ਕੀਤੀ ਜਾਂ ਸਰਬੱਤ ਖਾਲਸਾ ਵਾਲਿਆਂ ਨੂੰ ਮਾਨਤਾ ਨਹੀਂ ਦਿੱਤੀ, ਕਿਉਂਕਿ ਉਹ ਇਹ ਸਮਝਦੇ ਨੇ ਕਿ ਵੀ ਕੀ ਹੈਗਾ ਹੁਣ ਅਸੀਂ ਜਿਹੜਾ ਕੁਝ ਵੀ ਕਰਨ ਦੀ ਸਮਰੱਥਾ ਰੱਖਦੇ।
ਜੀ
ਔਰ ਜਿਹੜਾ ਵਾਕਿਆ ਅੱਜ ਜਿਹਨੇ ਦੁਨੀਆ ਭਰ ਦੇ ਵਿੱਚ ਸਿੱਖਾਂ ਨੂੰ ਸਖਤੇ ਦੇ ਵਿੱਚ ਭੇਜ ਦਿੱਤਾ ਹੈ, ਇੱਕ ਉਹ ਰੋਹ ਹੈ, ਇੱਕ ਪੇਨ ਹੈ, ਇੱਕ ਗੁੱਸਾ ਹੈ ਕਿ ਕਿਵੇਂ ਅੱਜ ਉਸ ਬਠਿੰਡੇ ਦੇ ਉਸ ਬੈਂਕੁਏਟ ਹਾਲ ਦੇ ਵਿੱਚ ਸਾਰੇ ਦੇ ਸਾਰੇ ਬਠਿੰਡਾ ਤੇ ਮਾਨਸਾ ਜ਼ਿਲ੍ਹਿਆਂ ਦੇ ਨੌ ਜਿਹੜੇ ਹਲਕੇ ਨੇ ਉਹਨਾਂ 'ਚ ਅਕਾਲੀ ਉਮੀਦਵਾਰ ਜਿਹੜੇ ਨੇ, ਔਰ ਦਰਸ਼ਕ ਸਕਰੀਨ ਤੇ ਦੇਖ ਰਹੇ ਨੇ, ਉਹ ਉੱਥੇ ਇਕੱਠੇ ਹੋਏ ਔਰ ਇਹਨਾਂ ਦਾ ਸੌਦਾ ਸਾਧ ਜਿਹਨੇ ਕਿੰਨਾ ਬਜਰ ਗੁਨਾਹ ਕੀਤਾ ਦੋ ਹਜ਼ਾਰ ਸੱਤ ਦੇ ਵਿੱਚ, ਜਦੋਂ ਬਠਿੰਡਾ ਜ਼ਿਲ੍ਹੇ ਦੇ ਸਲਾਬਤਪੁਰ ਉਸ ਉਹਦਾ ਜਿਹੜਾ ਆਪਣਾ ਉਹਨੇ ਉੱਥੇ ਡੇਰਾ ਬਣਾਇਆ ਹੋਇਆ, ਉਹਦੇ 'ਚ ਉਹਨੇ ਦਸਵੇਂ ਪਾਤਸ਼ਾਹ ਦਾ ਪਹਿਰਾਵਾ ਪਹਿਨ ਕੇ ਅੰਮ੍ਰਿਤ ਦੀ ਮੌਕਿੰਗ ਕਰਦੇ ਆ ਜਿਹੜਾ ਜਾਮੇ ਇਨਸਾਨ ਦੇ ਨਾਂ ਥੱਲੇ ਜੋ ਉਹਨੇ ਕੀਤਾ, ਉਸ ਦੇ ਪ੍ਰੋਟੈਸਟ ਦੇ ਵਿੱਚ ਫਿਰ ਕਿਵੇਂ ਪੰਥ ਨੇ ਜਿਹੜਾ ਉਸ ਨੂੰ ਚੈਲੰਜ ਕੀਤਾ।
ਜੀ ਜੀ ਜੀ
ਭਾਈ ਕੰਵਰਜੀਤ ਸਿੰਘ ਸੁਨਾਮ ਸ਼ਹੀਦ ਹੋਏ, ਗੁਰਮਤਾ ਅਕਾਲ ਤਖਤ ਤੋਂ ਆਇਆ ਔਰ ਸਤੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਬਾਦਲਕਿਆਂ ਨੇ ਯਤਨ ਕੀਤਾ ਸੀ ਕਿ ਵੀ ਇਹ ਮਾਫੀਨਾਮੇ ਦੇ ਨਾਂ ਥੱਲੇ ਇਸ ਨੂੰ ਜਿਹੜਾ ਵਾਪਸ ਲਿਆ ਜਾਏ ਜਾਲੀ ਜਿਹੀ ਚਿੱਠੀ ਕਰਕੇ, ਪਰ ਪੰਥ ਦੇ ਵਿੱਚ ਇੰਨਾ ਰੋਹ ਜਾਗਿਆ ਕਿ ਉਹਨਾਂ ਨੂੰ ਜਿਹੜਾ ਜਥੇਦਾਰ ਵੀ ਲੁਕੇ ਫਿਰਦੇ ਰਹੇ, ਉਹਨਾਂ ਨੂੰ ਉਹ ਵਾਪਸ ਵੀ ਜਿਹੜਾ ਲੈਣ ਦੀ ਲਾਈਨ ਸੀ ਕਿ ਮਾਫੀਨਾਮਾ ਕਰਕੇ ਉਹ ਵੀ ਪਿੱਛੇ ਹਟੇ।
ਜੀ
ਔਰ ਫਿਰ ਅਸੀਂ ਦੇਖਦੇ ਹਾਂ ਵੀ ਇੱਕ ਪਾਸੇ ਏਜੰਸੀਆਂ ਨੇ ਦੋ ਹਜ਼ਾਰ ਪੰਦਰਾਂ ਚ ਇਸ ਘਟਨਾ ਤੋਂ ਬਾਅਦ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਟਕਿਆਂ ਦੀ ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਜਾਰੀ ਕੀਤੀਆਂ। ਬੁਰਜ ਜਵਾਹਰ ਸਿੰਘ ਵਾਲਾ 'ਚ ਪਹਿਲੀ ਜੂਨ ਦੋ ਹਜ਼ਾਰ ਪੰਦਰਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਗਾਇਬ ਕੀਤਾ ਹੈ।
ਜੀ
ਫਿਰ ਬਹਿਬਲ ਕਲਾਂ ਬਰਗਾੜੀ ਜੋ ਹੋਇਆ ਉਹ ਅਕਸਰ ਅਸੀਂ ਜ਼ਿਕਰ ਕਰਦੇ ਹਾਂ, ਪਰ ਇਹਦੀ ਸ਼ੁਰੂਆਤ ਇੱਥੋਂ ਸੀ ਕਿਉਂਕਿ ਇਹਨਾਂ ਨੂੰ ਇਹ ਸੀ ਕਿ ਇਹਨਾਂ ਨੂੰ ਜਿਹੜਾ ਉਹ ਮਾਫ ਕੀਤਾ ਜਾਏ, ਕਿਉਂਕਿ ਅਕਾਲੀਆਂ ਨੇ ਆਲਰੇਡੀ ਬਾਦਲਾਂ ਨੇ, ਇਹਨਾਂ ਨੇ ਜ਼ਮੀਰ ਫਰੋਸ਼ਾਂ ਨੇ ਔਰ ਸਿੱਖੀ ਵੱਲ ਪਿੱਠ ਕਰਨ ਵਾਲੇ ਇਹ ਹੰਕਾਰੇ ਹੋਏ, ਗਿਰੇ ਹੋਏ ਜ਼ਲੀਲ ਜਿਹੜੇ ਨੇ ਇਹ ਸਾਰਾ ਟੱਬਰ, ਇਹਨਾਂ ਨੇ ਸਿੱਖੀ ਵੈਲਿਊਜ਼ ਨੂੰ ਦਾ ਬਿਲਕੁਲ ਘਾਣ ਕਰਨ ਦਾ ਔਰ ਇਹ ਆਰ ਐਸ ਐਸ ਦੀ ਔਲਾਦ ਉਸ ਹੱਦ ਤੱਕ ਗਏ, ਲੇਕਿਨ ਇਸ ਹੱਦ ਤੱਕ ਬੇਸ਼ਰਮੀ ਤੱਕ ਇਹ ਚਲੇ ਜਾਣਗੇ।
ਜੀ
ਹਨੇਰੇ ਸਵੇਰੇ ਲੁਕਵੇਂ ਛਿਪਵੇਂ ਸਾਰੇ ਹੀ ਅਮਰਿੰਦਰ ਹੋਏ, ਉਹਦੀ ਘਰ ਸਾਰੇ ਹੀ ਜਾਂਦੇ, ਪਰ ਅਕਾਲੀ ਘੱਟੋ ਘੱਟ ਕਿਉਂਕਿ ਅਕਾਲ ਤਖਤ ਨਾਲ ਜੁੜੇ ਹੋਣ ਦੇ, ਸ਼੍ਰੋਮਣੀ ਕਮੇਟੀ ਨਾਲ ਜੁੜੇ ਹੋਣ ਦੇ ਨਾਤੇ, ਪਰ ਜਿਸ ਬੇਸ਼ਰਮੀ ਨਾਲ ਇਸ ਬੈਂਕੁਏਟ ਹਾਲ ਦੇ ਵਿੱਚ ਇਹ ਸਾਰੇ ਹੀ ਸਾਰੇ, ਔਰ ਇਹ ਇਕੱਲੇ ਜਿਹੜੇ ਨੌ ਨੇ ਉਹਨਾਂ ਚੋਂ ਅੱਠ ਐਮ ਐਲ ਏ ਦੇ ਲਈ ਖਲੋਤੇ ਨੇ। ਨੌਵਾਂ ਬਾਦਲ, ਕਿਉਂਕਿ ਉਹਦਾ ਹਲਕਾ ਲੰਬੀ ਵੀ ਬਠਿੰਡੇ 'ਚ ਪੈਂਦਾ, ਉਹ ਆਪ ਨਹੀਂ ਆਇਆ, ਉਸ ਦੇ ਜਿਹੜੇ ਨੁਮਾਇੰਦੇ ਨੇ ਉਹ ਉਹਦੇ 'ਚ ਆਏ ਔਰ ਜਿਹੜੇ ਉਹਦੇ 'ਚ ਨੇ ਉਹਨਾਂ ਦੇ ਵਿੱਚ ਮਹਿੰਦਰ ਸਿੱਧੂ, ਸਿਕੰਦਰ ਮਲੂਕਾ, ਸਰੂਪ ਚੰਦ ਸਿੰਗਲਾ, ਹਰਪ੍ਰੀਤ ਸਿੰਘ ਪੁੱਚੋ ਮੰਡੀ, ਅਮਿਤ ਰਤਨ, ਨਿਸ਼ਾਨ ਸਿੰਘ ਬੁਢਲਾਡਾ, ਜਗਦੀਪ ਸਿੰਘ ਨਕਈ, ਦਿਲਰਾਜ ਸਿੰਘ ਭੂੰਦੜ ਤੇ ਲੰਬੀ ਤੋਂ ਬਾਦਲ ਦੇ ਨੁਮਾਇੰਦੇ ਇਹ ਜਿਹੜੇ ਨੇ ਇਹ ਉੱਥੇ ਇਕੱਠੇ ਹੋਏ ਔਰ ਉੱਥੇ ਉਹਨਾਂ ਨੇ ਕੀ ਕੀਤਾ ਜਾਂ ਕੀ ਕਿਹਾ।
ਜੀ, ਜੀ।
ਦੋ ਮੇਨ ਜਿਹੜੀਆਂ ਅਖਬਾਰਾਂ ਦੀਆਂ ਮੈਂ ਹੈਡਿੰਗਸ ਦੇਣਾ ਚਾਹਾਂਗਾ ਤਾਂ ਕਿ ਅੰਦਾਜ਼ਾ ਹੋਏ ਕਿ ਇਹ ਕਿਸ ਹੱਦ ਤੱਕ ਗਿਰਾਵਟ ਹੈ। ਹਿੰਦੁਸਤਾਨ ਟਾਈਮਜ਼ ਦੀ ਜਿਹੜੀ ਹੈਡਲਾਈਨ ਹੈ, Shiromani Akali Dal embraces Dera chief in defiance of Akal Takht, promises to facilitate satsang in Punjab. ਕਿ ਵੀ ਸ਼੍ਰੋਮਣੀ ਅਕਾਲੀ ਦਲ ਨੇ ਅਕਾਲ ਤਖਤ ਨੂੰ ਡਿਫਾਈ ਕਰਦੇ ਆ, ਉਸ ਦੀ ਉਲੰਘਣਾ ਕਰਦੇ ਆ, ਡੇਰਾ ਚੀਫ ਨੂੰ ਆਪਣੇ ਗਲ ਨਾਲ ਲਾਇਆ ਔਰ ਇਹ ਇਕਰਾਰ ਕੀਤਾ ਕਿ ਅਸੀਂ Punjab ਦੇ ਵਿੱਚ ਤੁਹਾਡੇ ਸਤਸੰਗ ਕਰਵਾਵਾਂਗੇ।
ਜੀ।
ਔਰ in open defiance of Akal Takht two thousand seven edict that Sikhs must boycott Dera Sacha Sauda chief Gurmeet Ram Rahim Singh, Malwa region Shiromani Akali Dal leaders on Wednesday announced to facilitate satsang religious congregation by the controversial sect head in Punjab. The Shiromani Akali Dal's move comes in the backdrop of Sirsa-based Dera extending its support to Shiromani Akali Dal B J P candidates for the February four assembly elections. ਥੱਲੇ ਫਿਰ ਉਹਨਾਂ ਨੇ ਕਿਹਾ ਕਿ ਜੀ ਉਹਨਾਂ ਨੇ ਕਿਹਾ ਜਿਹੜਾ ਜੀਤ ਮੋਹਿੰਦਰ ਹੈ ਤਲਵੰਡੀ ਸਾਬੋ ਤੋਂ ਕਿ ਜੀ ਅਸੀਂ in association with Dera followers, the Shiromani Akali Dal candidates will soon organize satsang of Guruji Gurmeet Ram Rahim in Punjab village.
ਜੀ
ਔਰ ਉਹਦੇ ਤੋਂ ਬਾਅਦ ਜਿਹੜਾ ਸਾਰਾ ਹਾਲ ਹੈ ਉਹ ਪੂਰਾ ਜਿਹੜਾ ਉਹਨਾਂ ਦੇ ਤਾੜੀਆਂ ਦੇ ਨਾਲ ਉਹ ਦੂਸਰੇ ਦੇ ਨਾਲ ਗੂੰਜਦਾ ਰਿਹਾ, ਦਰਸ਼ਕ ਦੇਖ ਰਹੇ ਨੇ। ਔਰ ਇਹਦੇ ਚ ਈਵਨ ਹਿੰਦੁਸਤਾਨ ਟਾਈਮਜ਼ ਨੇ ਕਿਹਾ ਵੀ ਇਹ ਇਸ ਹੱਦ ਤੱਕ ਚਲੇ ਗਏ ਨੇ ਕਿ ਵੀ ਔਰ ਉੱਥੇ ਉਹ ਕਹਿ ਰਹੇ ਨੇ ਜੀ ਕਿ ਜੇ Punjab ਦੇ ਵਿੱਚ ਨਿਰੰਕਾਰੀ ਔਰ ਰਾਧਾ ਸੁਆਮੀ ਇਹ ਸਤਸੰਗ ਕਰ ਸਕਦੇ ਨੇ, ਡੇਰਾ ਸੌਦਾ ਸਾਧ ਕਿਉਂ ਨਹੀਂ ਕਰ ਸਕਦੇ?
ਜੀ।
ਔਰ ਅਸੀਂ ਇਸ ਗੱਲ ਨੂੰ ਯਕੀਨੀ ਬਣਾਵਾਂਗੇ ਕਿ ਵੀ ਇਹ ਹੋਏ। ਔਰ ਇਸ ਤੋਂ ਬਿਨਾਂ ਜਿਹੜਾ ਮਲੂਕਾ ਹੈ ਬਦਮਾਸ਼ ਇਹਨਾਂ ਦਾ ਰੱਖਿਆ ਹੋਇਆ ਹੈ, ਜਾਲੀ ਅਰਦਾਸ ਵਾਲਾ ਵੀ, ਔਰ ਕੈਨੇਡਾ ਆ ਕੇ ਕਹਿੰਦਾ ਸੀ ਕੈਨੇਡਾ ਪੁਲਿਸ ਕੀ ਹੈ, Punjab ਪੁਲਿਸ ਹੋਏ ਫਿਰ ਅਸੀਂ ਦੱਸੀਏ, ਜਦੋਂ ਉਹਨੂੰ ਨਹੀਂ ਸੀ ਗੈਦਰਿੰਗ ਕਰਨ ਦਿੱਤੀ।
ਜੀ।
ਉਹ ਕਹਿੰਦਾ Akali Dal has never criticized the Dera head, ਕਿ ਅਸੀਂ ਤਾਂ ਕਦੇ ਡੇਰਾ ਹੈਡ ਬਾਰੇ ਕੋਈ ਕਿਹਾ ਹੀ ਨਹੀਂ ਹੈ। The Dera support is just like a coalition between two parties. ਇਹ ਤਾਂ ਦੋ ਪਾਰਟੀਆਂ ਦਾ ਆਪਸੀ ਮਿਲਣ ਹੈ। Political parties and leaders are like beggars and can only ask people for votes. Many times even two dissimilar parties can get together for election. ਉਹਨਾਂ ਕਿਹਾ ਜੀ ਦੋ ਅਸਾਵੀਆਂ ਪਾਰਟੀਆਂ ਨੇ, ਉਹ ਵੀ ਇਕੱਠੀਆਂ ਹੋ ਸਕਦੀਆਂ ਨੇ, ਕਿਸੇ ਵੇਲੇ ਵੀ ਹੋ ਸਕਦੇ। ਸੋ ਇਹ ਤੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਕਿਸ ਹੱਦ ਤੱਕ ਇਹ ਡਿੱਗ ਗਏ ਨੇ।
ਜੀ
ਹੁਣ ਬਾਬੂਸ਼ਾਹੀ ਇੱਕ ਬੜਾ ਪਪੂਲਰ ਵੈਬਸਾਈਟ ਹੈ ਇਹਨਾਂ ਦਾ, ਬਲਜੀਤ ਬੱਲੀ, ਅੱਛਾ ਜਰਨਲਿਸਟ ਹੈ, ਤਿਰਛੀ ਨਜ਼ਰ ਦੇ ਥੱਲੇ ਅਜੀਤ ਕਾਲਮ ਵੀ ਹੁੰਦੇ ਸੀ, ਹੁਣ ਇਹਨਾਂ ਦੇ ਪੀਟੀਸੀ ਦੇ ਉੱਤੇ ਵੀ ਮੈਨੂੰ ਹੁਣ ਨਹੀਂ ਪਤਾ, ਪਰ ਉਹ ਸ਼ੋਅ ਕਰਦਾ ਸੀ, ਪਰ ਉਹ ਇਹਨਾਂ ਦਾ ਪੱਕਾ ਸਪੋਰਟਰ, ਥੋੜਾ ਜਿਹਾ ਪਹਿਲਾਂ ਖੱਬੇ ਪੱਖੀ ਸੀ, ਫਿਰ ਹੁਣ ਉਹਦੀ ਬਾਬੂਸ਼ਾਹੀ ਵੈਬਸਾਈਟ ਦੇ ਉੱਤੇ ਹੈ, "Grateful Akalis to honour Sirsa Dera chief with a satsang in Punjab", ਕਿ ਵੀ ਇਹ ਜੇ ਇੰਨੇ ਸ਼ੁਕਰਗੁਜ਼ਾਰ ਹੋਏ ਨੇ ਕਿਉਂਕਿ ਇਸ ਇਕੱਠ ਦੇ ਵਿੱਚ ਇਸ ਤੋਂ ਪਹਿਲਾਂ ਉਹਨਾਂ ਨੇ ਅਨਾਉਂਸ ਕਰ ਦਿੱਤਾ ਡੇਰਾ ਵਾਲਿਆਂ ਨੇ ਕਿ ਆਉਂਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਅਕਾਲੀਆਂ ਤੇ ਬੀਜੇਪੀ ਦੇ ਕੈਂਡੀਡੇਟਸ ਨੂੰ ਵੋਟਾਂ ਪਾਓ।
ਜੀ ਜੀ।
ਹੁਣ ਇਸ ਜਿਹੜਾ ਇਹ ਬਾਬੂਸ਼ਾਹੀ ਦਾ ਇਹ ਕਹਿਣਾ ਹੈ ਕਿ ਵੀ ਇਹ ਇੰਨੇ ਧੰਨਵਾਦੀ ਹੋ ਗਏ ਨੇ ਅਕਾਲੀ ਸਤਸੰਗ ਇਹਨਾਂ ਦੇ ਸੌਦਾ ਸਾਧ ਦੇ ਕਿ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਵੀ ਇਹ ਉਹਨਾਂ ਦੇ ਨਾਲ ਨੇ। ਹੁਣ ਇੱਕ ਪਾਸੇ ਕਿਹਨਾਂ ਦੇ ਜਾ ਕੇ ਪੈਰਾਂ 'ਚ ਡਿੱਗੇ ਨੇ ਔਰ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅਦਬ ਦਲਾਈ ਅਦਬ ਅਦਾਬ ਲਈ ਖਲੋਣ ਵਾਲੇ, ਔਰ ਕਿਵੇਂ ਇਸ ਸੌਦਾ ਸਾਧ ਦੇ ਹੱਥੋਂ ਭਾਈ ਕਮਲਜੀਤ ਸਿੰਘ ਸੁਨਾਮ ਸ਼ਹੀਦ ਹੁੰਦੇ ਨੇ, ਹਰਮਿੰਦਰ ਸਿੰਘ ਡੱਬਵਾਲੀ ਹਰਿਆਣੇ ਵਾਲੇ ਸ਼ਹੀਦ ਹੁੰਦੇ ਨੇ, ਬਲਕਾਰ ਸਿੰਘ ਜਾਮਾ ਰਾਏ ਉਹਨੂੰ ਬੰਬਈ ਜਾ ਕੇ ਸ਼ਹੀਦ ਕੀਤਾ ਜਾਂਦਾ ਹੈ, ਔਰ ਬਹਿਬਲ ਕਲਾਂ ਦੇ ਸ਼ਹੀਦ ਭਾਈ ਗੁਰਜੋਤ ਸਿੰਘ, ਭਾਈ ਕ੍ਰਿਸ਼ਨ ਭਗਵਾਨ ਸਿੰਘ, ਔਰ ਕਿਵੇਂ ਸਾਲਾਂ ਬੱਧੀ ਸਿੱਖਾਂ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਕੱਲੇ ਕੱਲੇ ਮਾਲਵੇ 'ਚ, ਰਾਜਸਥਾਨ 'ਚ, ਹਰ ਥਾਂ ਦੇ ਪਿੰਡ ਪਿੰਡ 'ਚ ਸਿੱਖ ਝਗੜੇ ਨੇ ਕਿ ਭਾਈ ਇਹਨਾਂ ਦੀਆਂ ਨਾਮ ਚਰਚਾਵਾਂ ਅਸੀਂ ਨਹੀਂ ਹੋਣ ਦੇਣੀਆਂ ਕਿਉਂਕਿ ਅਕਾਲ ਤਖਤ ਦਾ ਹੁਕਮਨਾਮਾ ਹੈ।
ਜੀ, ਜੀ, ਜੀ।
ਪਰ ਅੱਜ ਕਿਸ ਬੇਸ਼ਰਮੀ ਦੇ ਨਾਲ ਇਹਨਾਂ ਦੀ ਸਾਰੀ ਦੀ ਸਾਰੀ ਜਿਹੜੀ ਲੀਡਰਸ਼ਿਪ ਹੈ ਮਾਲਵੇ ਦੀ, ਉਹ ਜਾ ਕੇ ਉਹਦੇ ਪੈਰਾਂ 'ਚ ਬੈਠੇ ਨੇ ਔਰ ਉਹਨਾਂ ਨੂੰ ਇਹ ਭੰਡ ਰਹੇ ਨੇ ਜਿਹੜੇ ਕੌਮੀ ਅਣਖ ਦੇ ਹਾਫਿਜ਼ ਨੇ, ਖਲੋਤੇ ਹੋਏ ਨੇ। ਔਰ ਉਹਦੇ 'ਚੋਂ ਕਹਿੰਦਾ minister, terming Aam Aadmi Party and its national convener Kejriwal Sekhon, who is also the P W D minister, alleged these people represented radical forces which were once again trying to disturb the peace and communal harmony in Punjab. ਹੁਣ ਸੌਦਾ ਸਾਧ ਵਾਲੇ ਅਮਨ ਪਸੰਦ ਨੇ, ਜਿਨ੍ਹਾਂ ਨੇ ਇਹ ਸਾਰਾ Punjab ਦੇ ਵਿੱਚ ਗੁਰੂ ਦਸਵੇਂ ਪਾਤਸ਼ਾਹ ਦਾ ਸਵਾਂਗ ਰਚ ਕੇ ਇਹਦੀ ਸ਼ੁਰੂਆਤ ਕੀਤੀ, ਔਰ ਇਹ ਕਹਿ ਰਹੇ ਨੇ ਜੀ ਇਹ ਰੈਡੀਕਲ ਫੋਰਸਿਸ, ਇਹ ਸਾਰੇ ਅਮਨ ਭੰਗ ਦੂਜੇ ਤੀਜੇ।
ਜੀ,
ਔਰ ਅਸੀਂ ਨੈਕਸਟ ਸੈਗਮੈਂਟ 'ਚ ਗੱਲ ਕਰਾਂਗੇ ਕਿ ਵੀ ਕਿਵੇਂ ਇਹਨਾਂ ਨੇ khalistan ਦੀ ਜਿਹੜੀ ਸਾਰੀ ਤਹਿਰੀਕ ਹੈ ਉਸ ਨੂੰ ਭੰਡਣ ਦੇ ਵਿੱਚ ਇਸ ਵੇਲੇ ਸਾਰੀਆਂ ਸਿਆਸੀ ਪਾਰਟੀਆਂ ਇੱਕ ਦੂਸਰੇ ਨੂੰ ਜਿਹੜਾ ਉਹ ਪਿੱਛੇ ਛੱਡਣ ਦੇ ਆਰ ਦੇ ਵਿੱਚ ਨੇ।
ਜੀ।
ਹੁਣ ਇਸ ਸਾਰੇ ਦੇ ਪਿਛੋਕੜ 'ਚ ਇੱਕ ਗੱਲ ਬੜੀ ਦੇਖਣ ਵਾਲੀ ਹੈ, ਜਦੋਂ ਅਸੀਂ ਹਮੇਸ਼ਾ ਕਹਿੰਦੇ ਰਹੇ ਕਿ ਵੀ ਚੌਵੀ ਘੰਟੇ ਵੀ ਬਹੁਤ ਹੁੰਦੇ ਨੇ ਸਿਆਸਤ ਦੇ ਵਿੱਚ, ਇੰਗਲੈਂਡ ਦੇ ਇੱਕ ਲਾਰਡ ਨੂੰ ਮੈਂ ਕੋਟ ਕਰਕੇ ਕਹਿੰਦਾ।
ਜੀ,
ਹੁਣ ਇਹ ਜਿਹੜਾ ਫੈਸਲਾ ਹੈ ਸੌਦਾ ਸਾਧ ਦਾ ਔਰ ਦੂਜਾ ਕਿ ਜੀ ਅਸੀਂ ਸਪੋਰਟ ਕਰਨੀ ਹੈ, ਫਿਰ ਇਹਨਾਂ ਦਾ ਇਕੱਠ, ਇਹ ਲਗਭਗ ਚੌਵੀ ਘੰਟੇ ਬਾਅਦ ਹੁੰਦਾ ਹੈ ਮੌੜ ਮੰਡੀ ਇੱਕ ਰੈਲੀ ਦੇ ਵਿੱਚ, ਜਿੱਥੇ ਹਰਮਿੰਦਰ ਸਿੰਘ ਜੱਸੀ, ਜਿਹਨੂੰ ਕਾਂਗਰਸ ਨੇ ਟਿਕਟ ਦਿੱਤੀ ਹੋਈ ਹੈ, ਔਰ ਸੌਦਾ ਸਾਧ ਦਾ ਕੁੜਮ ਹੈ, ਇੱਕ ਕਾਰ ਦੇ ਵਿੱਚ ਬੰਬ ਬਲਾਸਟ ਹੁੰਦਾ ਹੈ।
ਜੀ
ਔਰ ਇਹ ਹੁਣ ਆਈਆਂ ਖਬਰਾਂ ਕਿ ਉਹ ਕਾਰ ਉੱਥੇ ਖੜੀ ਸੀ ਔਰ ਪੁਲਿਸ ਨੂੰ ਬਾਰ-ਬਾਰ ਸਟੇਜ ਤੋਂ ਵੀ ਦੂਜਿਆਂ ਤੋਂ ਵੀ ਕਿਹਾ ਜਾ ਰਿਹਾ ਸੀ ਇਹਨੂੰ ਰਿਮੂਵ ਕਰੋ, ਵੈਸੇ ਹੀ ਰੁਕਾਵਟ ਬਣੀ ਹੋਈ ਸੀ। ਲੇਕਿਨ ਇਹ ਏਜੰਸੀਆਂ ਕਿਵੇਂ ਆਪਰੇਟ ਕਰਦੀਆਂ, ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਸ ਕਾਰ ਬਲਾਸਟ ਜਿਹਦੇ 'ਚ ਸੱਤ ਅੱਠ ਬੇਗੁਨਾਹ ਜੋ ਬੱਚੇ ਨੇ, ਇੱਕ ਵਿਚਾਰਾ ਬੱਚਾ ਨੌਵੀਂ 'ਚ ਪੜ੍ਹਦਾ ਸਿੱਖ ਬੇਟਾ ਜਿਹੜਾ ਉਸ ਦੀ ਭੂਆ ਜਾਂ ਦੂਜੀ ਦਾ ਇੰਟਰਵਿਊ ਸੀ ਕਿ ਜੀ ਸਾਡਾ ਕੀ ਕਸੂਰ। ਹੁਣ ਕਸੂਰ ਤਾਂ ਹੁਣ ਜੇ ਤੁਸੀਂ ਇਹ ਦੇਖੋ ਕਿ ਵੀ ਦੋ ਹਜ਼ਾਰ ਸੱਤ 'ਚ ਜਿਹੜਾ ਸੌਦਾ ਸਾਧ ਨੇ ਦਸਵੇਂ ਪਾਤਸ਼ਾਹ ਦੀ ਨੂੰ ਇਮੀਟੇਟ ਕੀਤਾ, ਹੁਣ ਸ਼ਸ਼ੀਕਾਂਤ ਜਿਹੜੇ ਬਾਅਦ 'ਚ ਡਾਇਰੈਕਟਰ ਜਨਰਲ ਪ੍ਰਿਜ਼ਨ ਰਹੇ, ਉਦੋਂ ਡਾਇਰੈਕਟਰ ਜਨਰਲ ਇੰਟੈਲੀਜੈਂਸ ਸੀ, ਉਹਨਾਂ ਨੇ TV84 ਦਾ ਇੰਟਰਵਿਊ 'ਚ ਕਿਹਾ ਕਿ ਸੁਖਬੀਰ ਬਾਦਲ ਨੇ ਮੈਨੂੰ ਸੱਦ ਕੇ ਕਿਹਾ, ਕਿਉਂਕਿ ਉਸ ਤੋਂ ਪਹਿਲੀਆਂ ਚੋਣਾਂ ਦੇ ਵਿੱਚ ਜਿਹੜਾ ਸੌਦਾ ਸਾਧ ਵਾਲਿਆਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ ਸੀ ਔਰ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਜਰਾ ਸਬਕ ਸਿਖਾਉਣਾ।
ਜੀ ਜੀ
ਉਹਨੇ ਕਿਹਾ ਜੀ ਉਹ ਪੋਸ਼ਾਕ ਵੀ ਅਸੀਂ ਤਿਆਰ ਕਰਵਾਈ ਸੀ, ਅੰਦਰ ਵੀ ਅਸੀਂ ਭਿਜਵਾਈ, ਸਾਡਾ ਕੈਮਰਾਮੈਨ ਵੀ ਅੰਦਰ ਸੀ, ਉਹ ਸਾਰਾ ਹੀ ਸਾਡਾ ਇੰਟੈਲੀਜੈਂਸ ਦਾ ਕੰਮ ਸੀ ਔਰ ਫਿਰ ਅਸੀਂ ਇਹਨੂੰ ਯਕੀਨੀ ਬਣਾਇਆ ਵੀ ਇਹਨੂੰ ਅਖਬਾਰਾਂ 'ਚ ਵੀ ਲਵਾਈਏ। ਹੁਣ ਇਹ ਗੱਲ ਜਿਹੜਾ ਡਾਇਰੈਕਟਰ ਜਨਰਲ ਇੰਟੈਲੀਜੈਂਸ ਜਦੋਂ ਕਹਿੰਦਾ ਹੈ ਤੇ ਇਸ ਲੈਵਲ ਦੀ ਕ੍ਰੈਡੀਬਿਲਟੀ ਹੁੰਦੀ ਹੈ।
ਜੀ
ਔਰ ਅਸੀਂ ਇਹ ਸਮਝਦੇ ਹਾਂ ਵੀ ਇਹ ਮੌੜ ਮੰਡੀ ਵਾਲਾ ਜਿਹਦੇ 'ਚ ਬੇਗੁਨਾਹ ਮਾਰੇ ਗਏ, ਹੁਣ ਕੀਤਾ ਵੀ ਉਹਦੀ ਰੈਲੀ ਜਿਹੜਾ ਹਰਮਿੰਦਰ ਜੱਸੀ ਉਹਦਾ ਕੁੜਮ ਹੈ ਤੇ ਟਿਕਟ ਕਾਂਗਰਸ ਦੀ ਤੇ ਹੈ।
ਜੀ ਜੀ
ਸੋ ਉਸ ਤੋਂ ਚੌਵੀ ਘੰਟੇ ਬਾਅਦ ਉਹਨਾਂ ਦੀ ਆ ਜਾਂਦੀ ਹੈ ਕਿ ਜੀ ਅਸੀਂ ਤੁਹਾਨੂੰ ਸਾਰੇ ਅਕਾਲੀ ਬੀਜੇਪੀ ਦੇ ਕੈਂਡੀਡੇਟਸ ਦੀ ਹਮਾਇਤ ਕਰਾਂਗੇ, ਔਰ ਇਹ ਜਿਹੜੇ ਨੇ ਸਾਰੇ ਉੱਥੇ ਜਾ ਕੇ ਇਕੱਠੇ ਹੋ ਕੇ ਜਿਹੜੇ ਨੇ ਉਹਦੀ ਜੈ ਜੈਕਾਰ ਕਰਨ ਲੱਗ ਜਾਂਦੇ ਨੇ ਔਰ ਉਹ ਨਾਅਰੇ ਲਵਾ ਰਹੇ ਨੇ ਕਿ ਵੀ ਪਤਾ ਨਹੀਂ ਕੀ ਗੁਰੂ ਜੀ ਕੀ ਜੈ, ਸਤਿਗੁਰੂ ਦੀ ਤੇ ਫਲਾਣਾ, ਇਹ ਅੱਗੋਂ ਉੱਚੀ ਉੱਚੀ ਲਾ ਰਹੇ ਨੇ ਔਰ ਉਹਨੂੰ ਕਹਿੰਦੇ ਅਸੀਂ ਗੁਰੂ ਜੀ ਦੇ ਪ੍ਰੋਗਰਾਮ ਕਰਾਵਾਂਗੇ। ਸੋ ਜ਼ਾਹਰ ਹੈ ਕਿ ਅਲਟੀਮੇਟਲੀ ਏਜੰਸੀਆਂ, ਔਰ ਇਹ ਪਹਿਲਾਂ ਹੀ ਹਰਿਆਣੇ ਦੀਆਂ ਚੋਣਾਂ ਵੇਲੇ ਸੌਦਾ ਸਾਧ ਨੇ ਪਹਿਲਾਂ ਹੀ ਬੀਜੇਪੀ ਦੀ ਹਮਾਇਤ ਕੀਤੀ ਸੀ, ਔਰ ਜਦੋਂ ਉਹਨੇ ਮਨੋਹਰ ਲਾਲ ਖੱਟੜ ਨੇ ਸਹੁੰ ਚੁੱਕੀ ਹੈ ਤੇ ਮੋਹਰਲੀਆਂ ਸੀਟਾਂ ਦੇ ਉੱਤੇ ਜਿਹੜੇ ਨੇ ਇਹ ਬੈਠੇ ਹੋਏ ਸੀਗੇ ਸੌਦਾ ਸਾਧ ਦੇ ਚੇਲੇ।
ਜੀ ਜੀ
ਸੋ ਜ਼ਾਹਰ ਹੈ ਕਿ ਅਲਟੀਮੇਟਲੀ Punjab, ਹਾਲਾਂਕਿ ਬਹੁਤ ਵਾਰੀ ਲੱਗਦਾ ਹੁੰਦਾ ਹੈ ਜੀ ਹੁਣ ਬਾਹਰੋਂ ਗਏ ਨੇ ਲੋਕ, ਉੱਥੇ ਇਹ ਚੱਲ ਰਿਹਾ ਉਹ ਚੱਲ ਰਿਹਾ, ਸਰਕਾਰ ਇਹਦੀ ਬਣ ਜਾਏ ਉਹਦੀ ਬਣ ਜਾਏ, ਪਰ ਇੱਕ ਗੱਲ ਜ਼ਾਹਰ ਹੈ ਕਿ ਹੁਣ ਏਜੰਸੀਆਂ ਕਿਸ ਹੱਦ ਤੱਕ ਪਹੁੰਚ ਗਈਆਂ ਨੇ ਬਾਦਲਾਂ ਬੀਜੇਪੀ ਨੂੰ ਵਾਪਸ ਪਾਵਰ 'ਚ ਲਿਆਉਣ ਲਈ। ਉਹ ਤਾਂ ਦੁਸ਼ਮਣ ਬਾਤ ਕਰੇ ਅਨਹੋਣੀ, ਉਹ ਤਾਂ ਕਰ ਹੀ ਰਹੇ ਨੇ, ਪਰ ਅਕਾਲੀਆਂ ਨੇ ਅਲਟੀਮੇਟਲੀ ਹੁਣ ਜੇ ਲੋਕਾਂ ਦਾ ਰੋਹ ਜਾਂ ਉਹਨਾਂ ਦਾ ਜਿਹੜਾ ਕਹਿਰ ਹੈ ਇਹਨਾਂ ਦੇ ਉੱਤੇ ਡਿੱਗੇ ਤੇ ਇਹ ਫਿਰ ਹੱਕਦਾਰ ਨੇ।
ਜੀ
ਔਰ ਸਾਡੀ ਪਰੰਪਰਾ ਦੱਸਦੀ ਹੈ ਕਿ ਵੀ ਜਿਹਨੇ ਅਕਾਲ ਤਖਤ ਵੱਲ ਪਿੱਠ ਕੀਤੀ ਹੈ, ਗੁਰੂ ਪੰਥ ਦੇ ਨਾਲ ਧਰੋਹ ਕੀਤਾ, ਉਹਨੂੰ ਪੰਥ ਨੇ ਕੀ ਸਜ਼ਾ ਦਿੱਤੀ ਹੈ, ਉਹ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੈ।
ਜੀ
ਇਤਿਹਾਸ ਇੱਕ ਸਾਡਾ ਖੁੱਲ੍ਹੀ ਕਿਤਾਬ ਵਾਂਗ ਹੈ, ਪਰ ਇਹ ਬਹੁਤ ਵੱਡਾ ਧਰੋਹ ਕਮਾਇਆ ਔਰ ਅੱਜ ਦੁਨੀਆ ਭਰ 'ਚ ਬੈਠੇ ਜਿੱਥੇ ਜਿੱਥੇ ਵੀ ਸਿੱਖ ਨੇ, ਜਿੰਨੀ ਤਕਲੀਫ ਔਰ ਪੇਨ ਅੱਜ ਮਹਿਸੂਸ ਹੋਈ ਹੈ, ਦੁਸ਼ਮਣ ਤਾਂ ਕਰਦਾ ਹੀ ਹੈ, ਪਰ ਇਹ ਬੁੱਕਲ ਦੇ ਸੱਪ।
ਜੀ
ਪਰ ਇੱਕ ਗੱਲ ਜਿਵੇਂ ਇੱਕ ਸਿਆਣੇ ਸੱਜਣ ਕਹਿ ਰਹੇ ਸੀ ਕਿ ਜੀ ਇਹਨਾਂ ਦੀ ਦੀ ਜਿਹੜੀ ਹਕੀਕਤ ਹੈ ਬਾਹਰ ਆ ਗਈ ਹੈ, ਇਹ ਸਗੋਂ ਬਿਹਤਰ ਹੀ ਹੋਇਆ ਕਿ ਫੁੱਲੀ ਐਕਸਪੋਜ਼ ਹੋਏ ਨੇ।
ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪਹਿਲਾ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ।
ਸੋ।
ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.